ਮਰਜ਼ੀ ਮੇਰਾ ਟੈਸਟ ਕਰਾ ਲਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ ਖਾ ਕੇ ਕਹਿਣਾ ਮੈਂ, ਉਹਨੂੰ ਮੇਰਾ ਗੁਰੂ ਨੂੰ ਹਾਜ਼ਰ ਨਾਜ਼ਰ ਮੰਨਦਾ ਮੈਂ। ਕਿਤੇ ਵੀ ਕੋਈ ਬੰਦਾ ਸਾਬਤ ਕਰ ਦੇ ਨਸ਼ਾ ਐਵੇਂ ਕੀਤਾ ਹੋਵੇ। 2017 ਤੋਂ ਲੈ ਕੇ ਲਗਾਤਾਰ ਲੱਗਿਆ ਹੋਇਆ ਮੈਂ, ਹਰ ਇੱਕ ਸਰਕਾਰ ਦੇ ਵਿਰੁੱਧ ਬੋਲਦਾ ਆ। ਲੀਡਰਾਂ ਨਾਲ ਮੇਰੀ ਐਨ ਇੱਟ ਕੁੱਤੇ ਵਾਲਾ ਵੈਰ। ਕਈ ਅਦਾਰਿਆਂ ਦੀ ਮਜਬੂਰੀ ਬਣ ਜਾਂਦੀ ਹੈ ਵੀ ਮੇਰੀ ਗੱਲਬਾਤ ਨਹੀਂ ਚਲਾ ਸਕਦੇ, ਇਸ ਕਰਕੇ ਇਹ
ਕਈ ਵਾਰੀ ਬਹੁਤੇ ਲੋਕ ਇਹ ਵੀ ਕਹਿੰਦੇ ਕਿ ਭਾਨਾ ਜ਼ਿਆਦਾ ਬੋਲ ਜਾਂਦਾ, ਵੀ ਗਾਲਾਂ ਤੇ ਸਿੱਧਾ ਹੀ ਹੋ ਜਾਂਦਾ ਕਈ ਵਾਰੀ ਇਹ ਵੀ ਚੀਜ਼ਾਂ।
ਯਾਰ ਮੇਰੀ ਬੋਲਬਾਣੀ ਮਾੜੀ ਹੋ ਸਕਦੀ ਆ, ਪਰ ਮੈਂ ਦਿਲੋਂ ਨਹੀਂ ਮਾੜਾ ਹੋ ਸਕਦਾ। ਬੋਲਬਾਣੀ ਮੇਰੀ ਮਾੜੀ ਹੋ ਸਕਦੀ ਆ, ਪਰ ਕੋਈ ਵੀ ਜੇ ਕਿਤੇ ਮੇਰਾ ਟੈਸਟ ਹੁੰਦਾ, ਮੇਰੇ ਅੰਦਰੋਂ ਮੇਰਾ ਦਿਲ ਦਾ ਟੈਸਟ ਕਰਾ ਕੇ ਦੇਖ ਲਓ, ਜੇ ਮੈਂ ਗਲਤ ਨਿਕਲ ਗਿਆ ਤਾਂ ਤੁਸੀਂ ਮੇਰਾ ਪੋਟਾ ਪੋਟਾ ਕਰਕੇ ਵੜ ਦਿਓ।
ਲੋਕ ਇਹ ਵੀ ਕਹਿੰਦੇ ਕਿ ਭਾਨਾ ਜ਼ਿਆਦਾ ਬੋਲ ਜਾਂਦਾ, ਵੀ ਗਾਲਾਂ ਤੇ ਸਿੱਧਾ ਹੀ ਹੋ ਜਾਂਦਾ ਕਈ ਵਾਰੀ ਇਹ ਵੀ ਚੀਜ਼ਾਂ।
ਯਾਰ ਮੇਰੀ ਬੋਲਬਾਣੀ ਮਾੜੀ ਹੋ ਸਕਦੀ ਆ, ਪਰ ਮੈਂ ਦਿਲੋਂ ਨਹੀਂ ਮਾੜਾ ਹੋ ਸਕਦਾ। ਬੋਲਬਾਣੀ ਮੇਰੀ ਮਾੜੀ ਹੋ ਸਕਦੀ ਆ, ਪਰ ਕੋਈ ਵੀ ਜੇ ਕਿਤੇ ਮੇਰਾ ਟੈਸਟ ਹੁੰਦਾ, ਮੇਰੇ ਅੰਦਰੋਂ ਮੇਰਾ ਦਿਲ ਦਾ ਟੈਸਟ ਕਰਾ ਕੇ ਦੇਖ ਲਓ, ਜੇ ਮੈਂ ਗਲਤ ਨਿਕਲ ਗਿਆ ਤਾਂ ਤੁਸੀਂ ਮੇਰਾ ਪੋਟਾ ਪੋਟਾ ਕਰਕੇ ਵੜ ਦਿਓ।
ਹੁਣ ਜਿਵੇਂ ਉਹ ਰੀਸੈਂਟ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਹੜੀ ਇੱਕ ਸਭਾ ਨੂੰ ਤੁਸੀਂ ਸੰਬੋਧਨ ਕਰ ਰਹੇ ਹੋ, ਉਹਦੇ ਵਿੱਚ ਇੱਕ ਬੰਦੇ ਦੇ ਥੱਪੜੋ ਥੱਪੜੀ ਵੀ ਹੋ ਜਾਂਦਾ ਕੰਮ।
ਹਾਂਜੀ ਹਾਂਜੀ ਹਾਂਜੀ। ਦੇਖੋ ਬਾਈ, ਉਹਦੇ ਵਿੱਚ ਪਤਾ ਕੀ ਹੁੰਦਾ, ਜਿਹੜੇ ਪਾਰਟੀ ਦੇ ਬੰਦੇ ਹੁੰਦੇ ਨੇ, ਭਾਨਾ ਬੋਲਣ ਆ ਗਿਆ, ਇੱਕ ਦੋ ਬੰਦੇ ਹੁੰਦੇ ਨੇ ਕਿ ਸਾਰਾ ਪਿੰਡ ਸੁਣਨ ਲਈ ਮੈਨੂੰ ਬੈਠਾ ਹੁੰਦਾ, ਜਿਨ੍ਹਾਂ ਨੇ ਸਾਰੇ ਸਾਰੇ ਪਿੰਡ ਮੈਨੂੰ ਸੁਣਨ ਲਈ ਬੈਠਾ ਹੁੰਦਾ, ਇੱਕ ਦੋ ਬੰਦੇ ਜਾਣ ਕੇ ਠੱਠ ਕਰਨ ਦੇ ਮਾਰੇ ਮੈਨੂੰ ਵਿੱਚ ਆ ਜਾਂਦੇ ਨੇਗੇ ਉਹ।
ਹੂੰ ਹੂੰ
ਫਿਰ ਮੂਹਰੇ ਜਿੰਨੇ ਮੈਨੂੰ ਜਿਹੜੇ ਪਿੰਡ ਨੇ ਮੈਨੂੰ ਸਾਰਿਆਂ ਨੇ ਇਕੱਠੇ ਹੋ ਕੇ ਬੁਲਾਇਆ, ਮਾਵਾਂ ਭੈਣਾਂ ਉੱਥੇ ਬੈਠੇ ਨੇ, ਪਰ ਛਿੱਤਰ ਪਿੰਡ ਤਾਂ ਲਾਜ਼ਮੀ ਨੇ ਬਾਈ।
ਹੂੰ
ਫਿਰ ਬੰਦੇ ਨੂੰ ਫਿਰ ਮੈਂ ਸਿੱਧਾ ਵੀ ਚੱਲਦਾ ਵੀ ਤੁਸੀਂ ਮੈਨੂੰ ਇੱਕ ਚੀਜ਼ ਦਾ ਜਵਾਬ ਦੱਸੋ ਵੀ ਜਿਹੜੇ ਤੁਸੀਂ ਲੀਡਰਾਂ ਨੂੰ ਪਿਆਰ ਕਰਦੇ ਹੋ, ਜਿਹੜੇ ਤੁਸੀਂ ਲੀਡਰਾਂ ਨੂੰ ਐ ਮੰਨਦੇ ਹੋ ਵੀ ਸਾਡੇ ਇਹ ਨੇਤਾ ਨੇ, ਸਾਡੇ ਐਮਐਲਏ ਨੇ, ਸਾਡੇ ਐਮਪੀ ਨੇ, ਸਾਡੇ ਮੁੱਖ ਮੰਤਰੀ ਨੇ, ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦਿਓ ਵੀ ਕੀ ਤੁਹਾਡੇ ਉਹ ਹੱਕਾਂ ਤੇ ਉਸ ਪ੍ਰਕਾਰ ਪਹਿਰਾ ਦੇ ਰਹੇ ਨੇਗੇ?
ਹੂੰ ਹੂੰ
ਕੀ ਤੁਹਾਡੇ ਹੱਕਾਂ ਦੀ ਉਸ ਪ੍ਰਕਾਰ ਗੱਲ ਕਰ ਰਹੇ ਨੇ? ਜੋ ਉਹਨਾਂ ਨੇ ਵੋਟਾਂ ਤੋਂ ਪਹਿਲਾਂ ਗੱਲਾਂ ਕੀਤੀਆਂ, ਉਹ ਗੱਲਾਂ ਦੇ ਪੂਰੇ ਉਤਰੇ? ਦੱਸੋ ਮੈਨੂੰ, ਜਵਾਬ ਦਿਓ। ਅੱਜ ਪੰਜਾਬ ਦੇ ਹਾਲਾਤ ਕੀ ਕਰਤੇ? ਮੈਂ ਚਾਰ ਪੰਜ ਜਦੋਂ ਗੱਲਾਂ ਜਾ ਕੇ ਪਿੰਡ 'ਚ ਬੋਲਦਾ, ਅਗਲੇ ਕੋਲੇ ਮੂਹਰੇ ਜਵਾਬ ਦੇਣ ਨੂੰ ਨਹੀਂ ਹੁੰਦਾ ਜਵਾਬ। ਵੀ ਦੱਸੋ ਕੀ ਜਿਹੜੀਆਂ ਵੀਆਈਪੀ ਸਿਕਿਉਰਿਟੀ ਦੀ ਗੱਲ ਕਰੀ ਸੀਗੀ, ਕੀ ਫਲੈਕਸ ਮਸ਼ਹੂਰੀਆਂ ਦੀ ਗੱਲ ਕਰੀ ਸੀ, ਕੀ ਉਹ ਸਾਰਾ ਕੁਝ ਹੋ ਨਹੀਂ ਰਿਹਾ?
ਹੂੰ
ਕੀ ਨੌਜਵਾਨਾਂ ਉੱਪਰ ਝੂਠੇ ਪਰਚੇ ਹੋਏ ਨਹੀਂ? ਜਵਾਬ ਦਿਓ ਇਸ ਚੀਜ਼ ਦਾ।
ਹੂੰ
ਕੀ ਅੱਜ ਪੰਜਾਬ ਜ਼ਮੀਨ ਦੁੱਗਣਾ ਤਿੱਗਣਾ ਕਰਜ਼ਾ ਚੜ੍ਹਿਆ ਨਹੀਂ? ਜਦੋਂ ਆਹ ਗੱਲਾਂ ਜਾ ਕੇ ਬੋਲਦਾ, ਫਿਰ ਗੱਲ ਨਹੀਂ ਮੂਹਰੋਂ ਅੜਦੀ।
ਹੂੰ
ਦੱਸੋ ਕੀ ਬਦਲਾਅ ਆਇਆ, ਮੈਨੂੰ ਬਦਲਾਅ ਦਾ ਜਵਾਬ ਦਿਓ। ਕੀ ਵਿਕਾਸ ਹੋਇਆ, ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਕੀ ਨਸ਼ਾ ਖਤਮ ਹੋ ਗਿਆ?
ਹੂੰ
ਕੀ ਬੇਅਬਦੀਆਂ ਖਤਮ ਹੋ ਗਿਆ? ਕੀ ਨੌਜਵਾਨੀ ਜਿਹੜੀ ਕਿ ਅੱਜ ਸੜਕਾਂ ਦੇ ਉੱਪਰ ਕੁੱਟੀ ਨਹੀਂ ਜਾ ਰਹੀ, ਬੇਰੁਜ਼ਗਾਰ ਨੌਜਵਾਨੀ ਹੋਈ ਨਹੀਂ ਪਈ, ਕੀ ਨਸ਼ੇ ਬੰਦ ਹੋ ਗਏ?
ਹੂੰ
ਫਿਰ ਮੈਂ ਇਹ ਚੀਜ਼ ਦਾ ਫਿਰ ਜਵਾਬ ਨਹੀਂ ਆਉਂਦਾ। ਫਿਰ ਮੂਹਰੋਂ ਆਇਆ ਇੱਕ ਅੱਧਾ ਬੰਦਾ ਉੱਠ ਕੇ ਮੇਰੇ ਖਿਲਾਫ ਬੋਲਦਾ, ਫਿਰ ਮੂਹਰੋਂ ਛਿੱਤਰ ਪੈਂਦੇ ਨੇ। ਮੈਂ ਤਾਂ ਕੁਝ ਬੋਲਦਾ ਨਹੀਂ, ਮੂਹਰਲੇ ਬੰਦੇ ਛਿੱਤਰ ਲਾਉਣ ਵਾਲੇ ਹੁੰਦੇ ਨੇ।
ਹੂੰ ਹੂੰ
ਇਸ ਕਰਕੇ ਮੇਰਾ ਜਿਹੜਾ ਮਕਸਦ ਆ ਇਹ ਆ ਕਿ ਮੈਂ ਨੌਜਵਾਨਾਂ ਨੂੰ ਜਗਾਵਾਂ, ਲੋਕਾਂ ਨੂੰ ਜਗਾ ਕੇ ਆਪਣੇ ਪੰਜਾਬ ਪ੍ਰਤੀ, ਆਪਣੀ ਮਿੱਟੀ ਪ੍ਰਤੀ, ਆਪਣੀ ਧਰਤੀ ਪ੍ਰਤੀ ਲਾਮਬੰਦ ਕਰਾਂ। ਅੱਜ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਪ੍ਰਵਾਸ ਹੈ, ਸਭ ਤੋਂ ਵੱਡੀ ਸਮੱਸਿਆ ਨੌਜਵਾਨੀ ਦੀ। ਜੇ ਤੁਸੀਂ ਇਹ ਹਿਸਾਬ ਲਾ ਲਓ ਵੀ ਨੌਜਵਾਨ ਪੰਜਾਬ ਦੇ ਵਿੱਚ ਰਹਿਣਗੇ ਨਹੀਂ ਨੌਜਵਾਨ, ਫਿਰ ਮੈਨੂੰ ਇਹ ਦੱਸੋ ਕਿਹੜਾ ਅੰਦੋਲਨ ਲੜੂ, ਕਿਹੜਾ ਸਭਾ ਤੇ ਟਰੈਕਟਰ ਲੈ ਕੇ ਜਾਣਗੇ?
ਹੂੰ
ਹੁਣ ਜਿਵੇਂ ਸਭਾ ਦੇ ਦਿਨ ਚੱਲ ਰਹੇ ਨੇਗੇ, ਕਿਹੜਾ ਨੌਜਵਾਨ ਆਪਣੇ ਮਾਂ-ਬਾਪ ਨੂੰ ਸਾਂਭੂ, ਕਿਹੜਾ ਨੌਜਵਾਨ ਆਪਣੀ ਧਰਤੀ ਨੂੰ ਸਾਂਭੂ?
ਹੂੰ।
ਤੇ ਜ਼ਮੀਨਾਂ ਤਾਂ ਸਾਰੀਆਂ ਬਰਬਾਦ ਨੇਗੀਆਂ।
ਇੱਕ ਵਾਰੀ ਬਾਈ ਜਿਵੇਂ ਆਪਾਂ ਦਿੱਲੀ ਵਾਲਾ ਅੰਦੋਲਨ ਲੜਿਆ ਸੀਗਾ, ਸਾਰੇ ਨੌਜਵਾਨੀ, ਬੱਚੇ, ਬਜ਼ੁਰਗ, ਮਾਈਆਂ ਭਾਈਆਂ ਸਾਰੀਆਂ ਆ ਗਈਆਂ ਸੀਗੀਆਂ। ਉਸ ਤੋਂ ਬਾਅਦ ਨੌਜਵਾਨ ਨਾਰਾਜ਼ ਬੜਾ ਹੋਇਆ। ਨੌਜਵਾਨ ਕਹਿੰਦਾ ਵੀ ਸਾਡੀ ਮੁੜ ਕੇ ਸਾਰ ਹੀ ਨਹੀਂ ਲਈ। ਜਿਵੇਂ ਆਪਾਂ ਸਿੰਗਰਾਂ ਦੀ ਵੀ ਪਹਿਲਾਂ ਗੱਲ ਕੀਤੀ, ਉਹਨਾਂ ਨੇ ਮੂੰਹੋਂ ਮੂੰਹ ਆਖਿਆ, ਰਣਜੀਤ ਬਾਵੇ ਵਰਗਿਆਂ ਨੇ ਆਖਿਆ ਵੀ ਮੇਰੇ ਤੇ ਈਡੀ ਦੇ ਪਰਚੇ ਹੋ ਗਏ, ਮੈਨੂੰ ਇਨਕਮ ਟੈਕਸ ਦੀਆਂ ਰੇਡਾਂ ਪੈ ਗਈਆਂ, ਪਰ ਮੇਰੀ ਸਾਰ ਨਹੀਂ ਲਈ ਗਈ।
ਹਾਂ, ਸੁਣ ਸੁਣ ਮੇਰੀ ਗੱਲ, ਜਿਹੜੀ ਇਹ ਸਾਰ ਲੈਣ ਵਾਲੀ ਕਹਿੰਦੇ ਨੇ, ਸਾਰ ਕੌਣ ਲਊਗਾ? ਕੌਣ ਸਾਰ ਲਊਗਾ? ਇਹ ਕਹਿੰਦੇ ਨੇ ਕਿਸਾਨ ਆਗੂ ਨੇ ਸਾਰ ਨਹੀਂ ਲਈ ਜਾਂ ਲੋਕਾਂ ਨੇ ਸਾਰ ਨਹੀਂ ਲਈ। ਮੈਨੂੰ ਦੱਸੋ, ਲੋਕਾਂ ਨੇ ਘਰ ਦੀ ਲੜਾਈ ਸੀ, ਕਿਸਾਨ ਆਗੂ ਨੇ ਘਰ ਦੀ ਲੜਾਈ ਸੀਗੀ।
ਹੂੰ
ਮੇਰਾ ਉਹਦੇ ਵਿੱਚ ਤੁਸੀਂ ਜਿਹੜੀਆਂ ਇਹ ਗੱਲਾਂ ਇਹ ਕੁਝ ਨੌਜਵਾਨ ਇਹ ਗੱਲਾਂ ਕਰਦੇ ਨੇ ਜਾਂ ਕਲਾਕਾਰ ਇਹ ਗੱਲਾਂ ਕਰਦੇ ਨੇ, ਸਾਡੀ ਸਾਰ ਨਹੀਂ ਲਈ। ਸਾਰ ਨੂੰ ਕਿਹੜਾ ਉਹਨਾਂ ਦੀ ਕਿਸੇ ਦੀ ਪਰਸਨਲ ਲੜਾਈ ਸੀਗੀ।